ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਪਾਰਦਰਸ਼ੀ ਤੇ ਸ਼ਾਂਤਮਈ ਢੰਗ ਨਾਲ ਕਰਵਾਈਆਂ ਜਾਣਗੀਆਂ। ਇਸ ਦੌਰਾਨ ਆਦਰਸ਼ ਚੋਣ ਜਾਬਤੇ ਦੀ ਸਖਤੀ ਨਾਲ ਪਾਲਣਾ ਕੀਤੀ ਜਾਵੇਗੀ। ਇਹ ਜਾਣਕਾਰੀ ਜ਼ਿਲ੍ਹਾ ਚੋਣ ਅਫਸਰ ਸਰਦਾਰ ਜਸਪ੍ਰੀਤ ਸਿੰਘ ਨੇ ਸਥਾਨਕ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਸਾਂਝੀ ਕੀਤੀ ਹੈ। ਇਸ ਮੌਕੇ ਉਹਨਾਂ ਦੇ ਨਾਲ ਜ਼ਿਲ੍ਹਾ ਪੁਲਿਸ ਮੁਖੀ ਸ਼੍ਰੀ ਦੀਪਕ ਪਾਰਿਕ ਵੀ ਮੌਜੂਦ ਸੀ। ਤਾਂ ਉਹਨਾਂ ਨੇ ਪੂਰਾ ਦੱਸਿਆ ਹੈ ਕਿ ਲੋਕ ਸਭਾ ਹਲਕਾ ਬਠਿੰਡਾ ਦੇ ਅਧੀਨ ਕਿੰਨੇ ਵਿਧਾਨ ਸਭਾ ਹਲਕੇ ਪੈਂਦੇ ਨੇ, ਤਾਂ ਵੋਟਰਾਂ ਨੂੰ ਕਿਸ ਕਿਸ ਤਰ੍ਹਾਂ ਦੀਆਂ ਸਹੂਲਤਾਂ ਜੋ ਦਿੱਤੀਆਂ ਜਾਣਗੀਆਂ। ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ, ਕੀ ਕਹਿਣਾ ਉਹਨਾਂ ਦਾ, ਆਓ ਜਾਣਦੇ ਹਾਂ।
ਤੇ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਉਹ ਤੁਹਾਨੂੰ ਪਤਾ ਹੈ ਕਿ ਚੋਣਾਂ ਦਾ ਆਗਾਜ਼ ਸਾਡਾ ਹੋ ਚੁੱਕਿਆ ਹੈ ਤੇ ਅੱਜ ਮਿਡਨਾਈਟ ਤੋਂ ਸਾਡੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਹੋ ਚੁੱਕੀ ਤੇ ਕੱਲ ਤੋਂ ਸਾਡੇ ਜਿਹੜੇ ਨਾਮਜ਼ਦਗੀ ਪੱਤਰ ਨੇ ਉਹ ਭਰੇ ਜਾਣਗੇ। ਸੋ ਬਠਿੰਡਾ ਪਾਰਲੀਮੈਂਟਰੀ ਕੰਸਟੀਚੁਐਂਸੀ ਬਾਰੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਨੌ ਹਲਕੇ ਨੇ ਸਾਡੇ ਕੋਲ, ਨੌ ਪਾਰਲੀਮੈਂਟਰੀ ਜਿਹੜੇ ਸਾਡੇ ਹਲਕੇ ਨੇ, ਅਸੈਂਬਲੀ ਕੰਸਟੀਚੁਐਂਸੀਜ਼ ਨੌ ਪੈਂਦੀਆਂ ਨੇ ਬਠਿੰਡਾ ਦੇ ਵਿੱਚ, ਜਿਨ੍ਹਾਂ ਚੋਂ ਪੰਜ ਜ਼ਿਲ੍ਹਾ ਬਠਿੰਡਾ ਦੇ ਅੰਦਰ, ਤਿੰਨ ਮਾਨਸਾ ਦੇ ਅੰਦਰ ਤੇ ਇੱਕ ਮੁਕਤਸਰ ਸਾਹਿਬ ਦੀ ਲੰਬੀ ਜਿਹੜੀ ਆ ਉਹ ਹਲਕਾ ਪੈਂਦੀ ਹੈ। ਐਜ਼ ਔਨ ਡੇਟ ਜੇ ਮੈਂ ਤੁਹਾਡੇ ਕੋਲ ਵੋਟਰਸ ਦੀ ਗੱਲ ਕਰਾਂ ਤਾਂ ਅ, ਸਾਡੇ ਕੋਲ ਸੋਲਾਂ ਲੱਖ ਅੜਤਾਲੀ ਹਜ਼ਾਰ ਇੱਕ ਸੌ ਉਣਹੱਤਰ total voter as on date ਨੇ ਜੀ, ਮੇਲ ਫੀਮੇਲ ਵੋਟਰਸ ਤੇ ਟਰਾਂਸਜੈਂਡਰ ਵੋਟਰਸ। ਪਲੱਸ ਨਵਾਂ ਉਪਰਾਲਾ ਜਿਹੜਾ ਅਸੀਂ ਇਸ ਵਾਰੀ ਕੀਤਾ ਹੈ ਕਿ ਅਠਾਰਾਂ ਤੋਂ ਉੱਨੀ ਸਾਲ ਦਾ ਜਿਹੜਾ ਵੋਟਰ ਹੈ, ਉਹਦੇ ਉੱਤੇ ਸਾਡਾ ਕਾਫੀ ਫੋਕਸ ਸੀਗਾ। ਔ- ਉਸ ਫੋਕਸ ਨੂੰ ਦੇਖਦੇ ਹੋਏ ਲਾਸਟ ਦੋ ਹਜ਼ਾਰ ਉੱਨੀ ਦੇ ਇਲੈਕਸ਼ਨ 'ਚ ਤਕਰੀਬਨ ਇਕੱਤੀ ਹਜ਼ਾਰ ਸਾਡੇ ਕੋਲ ਅਠਾਰਾਂ ਤੋਂ ਉੱਨੀ ਸਾਲ ਦੀ ਏਜ ਦੇ ਜਿਹੜੇ ਵੋਟਰ ਸੀਗੇ ਉਹ ਸੀ, ਜਿਹੜਾ ਕਿ ਇਸ ਵਾਰੀ ਨੰਬਰ ਤਕਰੀਬਨ ਸੱਤ ਹਜ਼ਾਰ ਵੱਧ ਕੇ ਅਠੱਤੀ ਹਜ਼ਾਰ ਤਿੰਨ ਸੌ ਉਨਤਾਲੀ ਦਾ ਜਿਹੜਾ ਅੰਕੜਾ ਹੈ ਉਹ ਉੱਥੇ ਪਹੁੰਚਿਆ। Next please. Polling stations ਦੀ ਜੇ ਮੈਂ ਗੱਲ ਕਰਾਂ ਜੀ, ਅ, ਬਹੁਤ ਵੱਡਾ ਸਾਡਾ ਇਹ ਹਲਕਾ ਹੈਗਾ। ਇਸ ਹਲਕੇ ਦੇ ਵਿੱਚ ਟੋਟਲ ਨੌ ਜਿਹੜੇ ਅਸੈਂਬਲੀ ਕੰਸਟੀਟੂਐਂਸੀਜ਼ ਨੇ, ਉਹਨਾਂ ਚੋਂ ਨੌ ਸੌ ਵੀਹ ਪੋਲਿੰਗ ਸਟੇਸ਼ਨ ਲੋਕੇਸ਼ਨਸ ਨੇ। ਜਦੋਂ ਮੈਂ ਲੋਕੇਸ਼ਨ ਦੀ ਗੱਲ ਕਰਦਾ ਤਾਂ ਲੋਕੇਸ਼ਨ ਦਾ ਬੇਸਿਕਲੀ ਮਤਲਬ ਹੈ ਕਿ ਕੋਈ ਵੀ ਇੱਕ ਬਿਲਡਿੰਗ ਜਿੱਥੇ ਇੱਕ ਜਾਂ ਇੱਕ ਤੋਂ ਵੱਧ ਪੋਲਿੰਗ ਸਟੇਸ਼ਨ ਹੋ ਸਕਦਾ ਹੈ। ਅਠਾਰਾਂ ਸੌ ਚੌਦਾਂ ਸਾਡੇ ਟੋਟਲ ਪੋਲਿੰਗ ਸਟੇਸ਼ਨ ਬਣਦੇ ਨੇ ਜੀ। Next. So schedule of activities, ਜਿੱਦਾਂ ਹੀ ਤੁਹਾਨੂੰ ਪਤਾ ਹੈ ਕਿ ਅੱਜ ਰਾਤ ਤੋਂ ਜਿੱਦਾਂ ਨੋਟੀਫਿਕੇਸ਼ਨ ਹੋ ਜਾਂਦੀ ਹੈ, ਤਾਂ ਕੱਲ ਦੀ ਡੇਟ ਤੋਂ ਸੱਤ ਤਰੀਕ ਤੋਂ ਲੈ ਕੇ ਚੌਦਾਂ ਤਰੀਕ ਤੱਕ ਸਾਡੀ ਜਿਹੜੀ ਨੋਮੀਨੇਸ਼ਨ ਹੈ ਉਹ ਭਰੀ ਜਾਊਗੀ ਜੀ, ਜਿਹਦੇ 'ਚ ਦੋ ਦਿਨ ਆਉਂਦੇ ਨੇ ਜਿਹੜੇ ਕਿ ਪਬਲਿਕ ਹੌਲੀਡੇ ਹੈ, ਗਿਆਰਾਂ ਤਰੀਕ ਤੇ ਬਾਰਾਂ ਤਰੀਕ। ਇਹਨਾਂ ਦੋ ਦਿਨਾਂ ਦੇ ਵਿੱਚ ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦੇ ਅਧੀਨ ਛੁੱਟੀ ਰਹਿੰਦੀ ਹੈ ਬੈਂਕਸ ਦੀ ਵੀ, ਸੋ ਸਾਡਾ ਇਹ ਦੋ ਦਿਨ ਇਦਾਂ ਦੇ ਹੋਣਗੇ ਜਦੋਂ ਨੋਮੀਨੇਸ਼ਨ ਨਹੀਂ ਭਰੀ ਜਾਊਗੀ। ਅਦਰਵਾਈਜ਼ ਸੱਤ ਤਰੀਕ ਤੋਂ ਲੈ ਕੇ ਚੌਦਾਂ ਤਰੀਕ ਦੇ ਵਿੱਚ ਵਿੱਚ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਦੇ ਵਿੱਚ ਕਦੇ ਵੀ ਤੁਸੀਂ ਆ ਕੇ ਜਿਹੜਾ ਡੀਸੀ ਕੋਰਟ ਰੂਮ ਹੈ, ਉਸ ਨੂੰ ਅਸੀਂ ਨੋਮੀਨੇਸ਼ਨ ਭਰਨ ਲਈ ਇੱਕ ਅ, ਜਿਹੜਾ ਹੈਗਾ ਨੋਮੀਨੇਟ ਕੀਤਾ ਹੋਇਆ ਕਿ ਉੱਥੇ ਤੁਸੀਂ ਆਪਦੇ ਨੋਮੀਨੇਸ਼ਨ ਭਰ ਸਕਦੇ ਹੋ। ਇੱਕ ਜਗ੍ਹਾ ਅਸੀਂ ਨਿਰਧਾਰਿਤ ਕੀਤੀ ਹੈ। ਕੈਂਡੀਡੇਟ ਦੇ ਨਾਲ ਚਾਰ ਬੰਦੇ ਜਿਹੜੇ ਨੇ ਉਹ ਆ ਸਕਦੇ ਨੇ। ਕੈਂਡੀਡੇਟ ਪਲੱਸ ਚਾਰ, ਪੰਜ ਬੰਦੇ ਤੋਂ ਇਲਾਵਾ ਅਸੀਂ ਉਸ ਰੂਮ ਦੇ ਵਿੱਚ ਕਿਸੇ ਨੂੰ ਦਾਖਲ ਨਹੀਂ ਹੋਣ ਦੇਵਾਂਗੇ। ਅ, ਤੇ ਉਸ ਤੋਂ ਬਾਅਦ ਜਿਹੜੀ last day of filing nomination ਤੋਂ ਅਗਲੇ ਦਿਨ ਜਿਹੜੀ ਸਾਡੀ ਹੈ ਪੰਦਰਾਂ ਤਰੀਕ ਦੀ ਸਕਰੂਟਨੀ ਹੈ। ਸਕਰੂਟਨੀ ਦੇ ਵਿੱਚ ਅਸੀਂ ਕੈਂਡੀਡੇਟ ਦਾ ਜਿਹੜਾ ਫਾਰਮ ਉਹਨੇ ਭਰਿਆ, ਨੋਮੀਨੇਸ਼ਨ ਫਾਰਮ ਤੇ ਫਾਰਮ ਛੱਬੀ, ਤੇ ਉਸ ਤੋਂ ਇਲਾਵਾ ਕੈਂਡੀਡੇਟ ਦੇ ਅਗੇਂਸਟ ਜਿਹੜਾ ਜੇ ਕਿਸੇ ਨੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਐਫੀਡੇਵਿਟ, ਕੋਈ ਕਾਊਂਟਰ ਐਫੀਡੇਵਿਟ, ਕੋਈ ਸ਼ਿਕਾਇਤ, ਕੋਈ ਉੱਦਾਂ ਦੀ ਡਿਟੇਲ ਜਿਹਦੇ ਨਾਲ ਲੱਗਦਾ ਹੈ ਕਿ ਉਹਦੀ ਨੋਮੀਨੇਸ਼ਨ ਦੇ ਵਿੱਚ ਕੋਈ ਕਮੀ ਹੈ, ਕੋਈ ਖਾਮੀ ਹੈ, ਉਸ ਚੀਜ਼ ਨੂੰ ਅਸੀਂ ਪੰਦਰਾਂ ਤਰੀਕ ਨੂੰ ਵਿਚਾਰਾਂਗੇ। ਤੇ ਉਸ ਤੋਂ ਬਾਅਦ ਪੰਦਰਾਂ ਤਰੀਕ ਨੂੰ ਹੀ ਅਸੀਂ ਫਾਈਨਲ ਵੈਲਿਡਲੀ ਨੋਮੀਨੇਟਡ ਕੈਂਡੀਡੇਟ ਜਿਹੜੇ ਨੇ ਉਹਨਾਂ ਦੀ ਲਿਸਟ ਬਣ ਜੂਗੀ। ਅ, ਉਸ ਤੋਂ ਬਾਅਦ ਇਹ ਕੈਂਡੀਡੇਟ ਜਿਹੜੇ ਵੈਲਿਡਲੀ ਨੋਮੀਨੇਟ ਹੋ ਗਏ, ਸੋਲਾਂ ਤਰੀਕ ਤੇ ਸਤਾਰਾਂ ਤਰੀਕ ਦੋ ਦਿਨ ਉਹਨਾਂ ਕੋਲ ਹੈਗੇ ਆ, ਉਹ ਆਪਦੀ ਵਿਡਰਾਲ ਜੇ ਕੋਈ ਰਿਕੁਐਸਟ ਦੇਣਾ ਚਾਹੁੰਦਾ ਹੈ ਤਾਂ ਸਤਾਰਾਂ ਤਰੀਕ ਤੱਕ ਆਪਦੀ ਵਿਡਰਾਲ ਦੇਤੀ। ਉਸ ਤੋਂ ਬਾਅਦ ਜਿੱਦਾਂ ਹੀ ਵਿਡਰਾਲ ਦੀ ਲਿਸਟ ਫਾਈਨਲ ਹੋਈ ਤਾਂ ਉਸ ਤੋਂ ਬਾਅਦ ਸਾਡੀ ਜਿਹੜੀ ਹੈਗੀ ਹੈ ਜੀ ਅਲੋਟਮੈਂਟ ਆਫ ਸਿੰਬਲ ਜਿਹੜੀ ਹੈ, ਉਹ ਕੈਂਡੀਡੇਟ ਜਿਹੜੇ ਕਿ ਉਮੀਦਵਾਰ ਲੜਨਾ ਚਾਹਣਗੇ ਉਹਨਾਂ ਨੂੰ ਅਸੀਂ ਸਿੰਬਲ ਜਿਹੜੇ ਨੇ ਆਪਣੇ ਅਲੋਟ ਕਰਾਂਗੇ। ਇੱਕ ਤਰੀਕ ਨੂੰ, ਜਿੱਦਾਂ ਤੁਹਾਨੂੰ ਪਤਾ ਹੈ ਕਿ ਇੱਕ ਤਰੀਕ ਨੂੰ ਆਪਣੀ ਲਾਸਟ ਫੇਜ਼ ਆਫ ਜਿਹੜੇ ਇਲੈਕਸ਼ਨ ਹੈ ਉਸ ਦੇ ਵਿੱਚ ਪੰਜਾਬ, ਪੂਰੇ ਪੰਜਾਬ ਦੇ ਵਿੱਚ ਅ, ਸਾਡੀ ਪੋਲਿੰਗ ਹੋਣੀ ਹੈ। ਇੱਕ ਤਰੀਕ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਦੇ ਦਰਮਿਆਨ ਅਠਾਰਾਂ ਸੌ ਚੌਦਾਂ ਜਿਹੜੇ ਸਾਡੇ ਪੋਲਿੰਗ ਸਟੇਸ਼ਨ ਹੈਗੇ ਆ ਨੌ ਸੌ ਸੱਠ ਲੋਕੇਸ਼ਨ ਤੇ, ਉੱਥੇ ਸਾਡੀ ਜਿਹੜੀ ਹੈਗੀ ਹੈ ਪੋਲ ਪਏਗੀ। ਚਾਰ ਤਰੀਕ ਨੂੰ ਜਿਹੜੀ ਹੈਗੀ ਹੈ ਸਾਡੀ ਕਾਊਂਟਿੰਗ ਹੋਊਗੀ ਜੀ। ਇਸ ਵਾਰੀ ਅਸੀਂ ਕੁਝ ਵੱਖਰਾ ਕੀਤਾ, ਉਹ ਇਹ ਹੈ ਕਿ ਆਮ ਤੌਰ ਦੇ ਉੱਤੇ ਤੁਸੀਂ ਦੇਖਿਆ ਹੋਊਗਾ ਕਿ ਪਹਿਲਾਂ ਪਾਰਲੀਮੈਂਟਰੀ ਕੰਸਟੀਟੂਐਂਸੀ ਬਠਿੰਡੇ ਦੇ ਜਿਹੜੇ ਕਾਊਂਟਿੰਗ ਹੁੰਦੇ ਸੀ ਉਹ ਵੱਖ-ਵੱਖ ਥਾਵਾਂ ਤੇ ਹੁੰਦੀ ਸੀ, ਕਿਉਂਕਿ ਕੰਸਟੀਟੂਐਂਸੀ ਬਹੁਤ ਵੱਡੀ ਹੈਗੀ ਹੈ, ਬਹੁਤ ਥਾਵਾਂ ਦੇ ਉੱਤੇ ਹੁੰਦੀ ਸੀ। ਉਹਦੇ 'ਚ ਪ੍ਰਸ਼ਾਸਨ ਨੂੰ ਵੀ ਕਿਤੇ ਨਾ ਕਿਤੇ ਕੁਝ ਕਮੀ ਪੇਸ਼ੀ ਲੱਗਦੀ ਸੀ ਕਿ ਮਹਿਸੂਸ ਹੁੰਦੀ ਸੀ ਕਿ ਉਹਨਾਂ ਕੰਟਰੋਲ ਨਹੀਂ ਹੋ ਸਕਦਾ ਰਹਿੰਦਾ ਸਾਡਾ। ਤੇ ਦੂਸਰਾ ਜਿਹੜਾ ਹੈ ਕੈਂਡੀਡੇਟ ਨੂੰ ਤੇ ਪਲੱਸ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਵੀ ਕੋਈ ਨਾ ਕੋਈ ਔਕੜ ਉੱਤੇ ਆਉਂਦੀ ਸੀ। ਸੋ ਉਸ ਚੀਜ਼ ਨੂੰ ਦੇਖਦੇ ਹੋਏ ਇਸ ਵਾਰੀ ਅਸੀਂ ਸੈਂਟਰਲਾਈਜ਼ਡ ਇੱਕ ਕਾਊਂਟਿੰਗ ਕਰ ਰਹੇ ਹਾਂ। M R S P T U ਦਾ ਜਿਹੜਾ ਕੈਂਪਸ ਹੈ ਉੱਥੇ ਅਸੀਂ ਇਹ ਕਾਊਂਟਿੰਗ ਕਰ ਰਹੇ ਹਾਂ। ਸੋ ਸਾਰੇ ਨੌ ਹਲਕਿਆਂ ਦੀ ਕਾਊਂਟਿੰਗ ਜਿਹੜੀ ਹੈ ਉਹ ਇੱਕੋ ਜਗ੍ਹਾ ਤੇ ਹੋਊਗੀ, ਇੱਕੋ ਕੈਂਪਸ ਦੇ ਵਿੱਚ ਹੋਊਗੀ। ਦੋ ਬਿਲਡਿੰਗ ਹੈਗੀਆਂ ਨੇ ਸਾਡੇ ਕੋਲ, ਇੱਕ ਸੈਂਟਰਲ ਲਾਇਬ੍ਰੇਰੀ ਹੈਗੀ ਹੈ, ਦੂਸਰਾ ਇੱਕ ਉਹਨਾਂ ਦਾ ਲੈਕਚਰ ਬਲਾਕ ਹੈ, ਉੱਥੇ ਦੋ ਜਗ੍ਹਾ ਦੇ ਵਿੱਚ ਸਾਡੀ ਜਿਹੜੀ ਹੈਗੀ ਹੈ ਜੀ ਕਾਊਂਟਿੰਗ ਹੋਊਗੀ। ਸਾਡੇ ਨਾਕਾਜ਼ ਨੇ ਉਹ ਵਾਲੀਆਂ ਟੀਮਸ ਵੀ ਲੱਗਣੀਆਂ ਸ਼ੁਰੂ ਹੋ ਜਾਣਗੀਆਂ ਜੀ। ਤੇ ਬਹੁਤ ਵਧੀਆ ਕੰਮ ਹੁਣ ਵੀ ਟੀਮਸ ਜਿਹੜੀਆਂ ਨੇ ਉਹ ਕਰ ਰਹੀਆਂ ਨੇ। ਜਿੱਦਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਹੁਣ ਤੱਕ ਜਿਸ ਦਿਨ ਤੋਂ ਸਾਡਾ ਕੋਡ ਲੱਗਿਆ ਹੈਗਾ ਉਸ ਦਿਨ ਤੋਂ ਲੈ ਕੇ ਅੱਜ ਤੱਕ ਸਾਡੇ ਕੋਲ ਇੱਕ ਸੌ ਬਿਆਲੀ ਤਰ੍ਹਾਂ ਦੀਆਂ ਕੰਪਲੇਂਟਸ ਆਈਆਂ ਸੀਗੀਆਂ, ਜਿਹੜੀਆਂ ਕਿ ਅਸੀਂ ਵਿਦਇਨ ਟਵੰਟੀ ਫੋਰ ਆਵਰਸ ਜਾਂ ਸੀ ਵਿਜਲ ਦੇ ਉੱਤੇ ਜਿਹੜੀ ਕੰਪਲੇਂਟ ਆਈ ਤਾਂ ਵਿਦਇਨ ਹੰਡਰਡ ਮਿੰਟ ਉਹਨੂੰ ਅਸੀਂ ਕੰਪਲੇਂਟ ਨੂੰ ਨਜਿੱਠਿਆ। ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਵੀ ਕੋਈ ਵੋਟਰ ਹੈ, ਕਿਸੇ ਨੂੰ ਹੁੰਦਾ ਕਿ ਮੈਂ ਕੰਪਲੇਂਟ ਕਿੱਦਾਂ ਪਾ ਸਕਦਾ, ਸੀ ਵਿਜਲ ਇੱਕ ਕਮਿਸ਼ਨ ਨੇ ਐਪ ਡਿਵੈਲਪ ਕੀਤੀ ਹੈ, ਐਂਡਰੋਇਡ ਤੇ ਪਲੇ ਸਟੋਰ ਦੋਨਾਂ ਦੇ ਉੱਤੇ ਉਹ ਹੈਗੀ ਹੈ, ਐਪਲ ਤੇ ਐਂਡਰੋਇਡ ਪਲੇ ਸਟੋਰ ਤੇ।
ਉਹਨੂੰ ਤੁਸੀਂ ਡਾਊਨਲੋਡ ਕਰੋ ਤੇ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਕਿ ਕਿਤੇ ਪੋਲ ਕੋਡ ਦੀ ਵਾਇਓਲੇਸ਼ਨ ਹੋ ਰਹੀ ਹੈ, ਕਿਤੇ ਕੋਈ ਬੈਨਰ ਗਲਤ ਲੱਗਿਆ ਹੋਇਆ ਹੈ ਜਾਂ ਕਿਤੇ ਕੋਈ ਹੋਰ ਵਾਇਓਲੇਸ਼ਨ ਹੋ ਰਹੀ ਹੈ, ਤਾਂ ਉਸ ਨੂੰ ਤੁ- ਜਿੱਦਾਂ ਹੀ ਤੁਸੀਂ ਅਪਲੋਡ ਕਰਦੇ ਹੋ ਵੀਡੀਓ ਜਾਂ ਫੋਟੋਗ੍ਰਾਫ ਜਾਂ ਆਪਦੀ ਕੰਪਲੇਂਟ ਨੂੰ, ਵਿਦਇਨ ਹੰਡਰਡ ਮਿੰਟ ਅਸੀਂ ਆਪਣੀ ਫਲਾਈਂਗ ਸਕੁਐਡ ਉੱਥੇ ਭੇਜਦੇ ਹਾਂ ਤੇ ਉਸ ਤੋਂ ਬਾਅਦ ਹੰਡਰਡ ਮਿੰਟ ਦੇ ਵਿੱਚ ਵੀ ਅਸੀਂ ਉੱਥੇ ਕਾਰਵਾਈ ਕਰਕੇ ਇਹ ਕਰਦੇ ਹਾਂ। ਤੇ ਕਿਉਂਕਿ ਬੜਾ ਹੀ ਸੈਂਸਿਟਿਵ ਐਕਸਪੈਂਡੀਚਰ ਸੈਂਸਿਟਿਵ ਵਾਈਜ਼ ਹੈਗੀ ਹੈ ਕੰਸਟੀਟੂਐਂਸੀ, ਹੁਣ ਤੱਕ ਜੇ ਮੈਂ ਤੁਹਾਨੂੰ ਦੱਸਾਂ ਤਾਂ ਐਜ਼ ਔਨ ਡੇਟ ਅਸੀਂ ਅ, ਚਾਰ ਪੁਆਇੰਟ ਤਿੰਨ ਕਰੋੜ ਦਾ ਜਿਹੜਾ ਕੈਸ਼ ਜਾਂ ਕਿਸੇ ਵੀ ਤਰ੍ਹਾਂ ਦੀ ਇਲਿਸਿਟ ਲਿਕਰ ਹੋ ਗਈ ਜਾਂ ਕੋਈ ਹੋਰ ਸਮੱਗਰੀ ਹੋ ਗਈ, ਇੰਨੇ ਵੈਲਿਊ ਦੀ ਅਸੀਂ ਫੜ ਚੁੱਕੇ ਹਾਂ, which is probably largest during the election। ਉਹਦੇ ਤੇ ਸਾਡਾ ਬੜਾ ਫੋਕਸ ਹੈ। ਇੰਟਰ ਸਟੇਟ ਨਾਕਾ ਜਿਹੜੇ ਨੇ, ਉਹਦੇ ਤੇ ਸਾਡਾ ਫੋਕਸ ਹੈਗਾ। ਅ, ਜਿੱਦਾਂ ਤੁਹਾਨੂੰ ਪਤਾ ਹੈ ਕਿ ਸਾਡੀ ਹੱਦ ਹਰਿਆਣੇ ਦੇ ਨਾਲ ਅ, ਲੱਗਦੀ ਹੈਗੀ ਹੈ, ਸੋ ਜਿੱਦੇ ਸਾਡੇ ਇੰਟਰ ਸਟੇਟ ਨਾਕਾ ਨੇ, ਉਹ ਅਸੀਂ ਸੀਸੀਟੀਵੀ ਦੇ ਰਾਹੀਂ ਮੋਨੀਟਰ ਕਰ ਰਹੇ ਹਾਂ, ਪਾਰਟਿਕੂਲਰਲੀ ਤਲਵੰਡੀ ਸਾਬੋ ਤੇ ਬਠਿੰਡਾ ਰੂਰਲ ਦੇ ਜਿਹੜੇ ਹਲਕੇ ਨੇ ਉੱਥੇ। ਪਲੱਸ ਉਸ ਤੋਂ ਬਾਅਦ ਸਰਦੂਲਗੜ੍ਹ ਦੀ ਸਾਡੀ ਹੱਦ ਜਿਹੜੀ ਆ, ਉਹ ਫਤਿਹਾਬਾਦ ਨਾਲ ਤੇ ਕੁਝ ਪਾਰਟ ਸੰਗਰੂਰ ਇੱਧਰ ਅ, ਸਿਰਸੇ ਨਾਲ ਲੱਗਦੀ ਹੈ, ਉੱਥੇ ਵੀ ਸਾਡੇ ਜਿਹੜੇ ਚੌਵੀ ਬਾਈ ਸੱਤ ਨਾਕਾਸ ਜਿਹੜੇ ਨੇ ਆਪਰੇਸ਼ਨਲ ਨੇ। ਫੋਰਸ ਜਿੱਦਾਂ ਜਿੱਦਾਂ ਸਾਡੇ ਕੋਲ ਫੋਰਸ ਆਂਦੀ ਜਾਊਗੀ, ਐਸਐਸਪੀ ਸਾਹਿਬ ਲਾਅ ਐਂਡ ਆਰਡਰ ਬਾਰੇ ਤੁਹਾਨੂੰ ਬਰੀਫ ਕਰਨਗੇ। ਜਿੱਦਾਂ ਹੀ ਜਿੱਦਾਂ ਫੋਰਸ ਸਾਡੀ ਆਂਦੀ ਜਾਊਗੀ, ਸੋ ਅਸੀਂ ਰੈਂਡਮਲੀ ਉਹਨੂੰ ਐਲੋਕੇਟ ਉੱਥੇ ਉੱਥੇ ਕਰਦੇ ਰਵਾਂਗੇ। ਤੇ ਹੁਣ ਜੇ ਕਿਸੇ ਦਾ ਕੋਈ ਪਾਰਟਿਕੂਲਰ ਕੁਐਸਚਨ, ਕੋਈ ਕੁਐਰੀ ਹੈ ਤਾਂ ਹਾਊਸ is open. ਉਸ ਤੋਂ ਪਹਿਲਾਂ ਮੈਂ ਕਹਾਂਗਾ ਕਿ ਐਸਐਸਪੀ ਸਾਹਿਬ ਕਾਈਂਡਲੀ ਇਲੈਕਸ਼ਨ ਦੇ ਰਿਲੇਟਡ ਜਿੰਨੀ ਸਾਡੀ ਤਿਆਰੀ ਹੈਗੀ ਹੈ ਪੁਲਿਸ।